HN24 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹੋਏ ਹਾਂ ਨਗਰ ਕੀਰਤਨ ਤੇ ਨੰਗਲ ਡੈਮ। ਆਹ ਦੇਖੋ, ਨਗਰ ਕੀਰਤਨਾਂ ਦੀ ਸੇਵਾ ਇੱਥੇ ਚੱਲ ਰਹੀ ਹੈ। ਇੱਧਰ ਸਾਹਮਣੇ ਗੱਤਕੇ ਦਾ ਜਥਾ ਸਾਹਮਣੇ ਗੱਤਕੇ ਦੇ ਜ਼ੋਰ ਦਿਖਾ ਰਿਹਾ ਹੈ। ਨਗਰ ਕੀਰਤਨ ਨਿਕਾਲਿਆ ਜਾ ਰਿਹਾ ਹੈ। ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪੁਰਾਣੇ ਗੁਰਦੁਆਰੇ ਤੋਂ ਨਗਰ ਕੀਰਤਨ ਨੰਗਲ ਡੈਮ ਤੋਂ ਇਹ ਨਿਕਲਿਆ ਹੈ ਤੇ ਪੂਰੇ ਸ਼ਹਿਰ ਦਾ ਚੱਕਰ ਕਰਦਾ ਹੋਇਆ ਇਹ ਗੁਰਦੁਆਰਾ ਘਾਟ ਸਾਹਿਬ ਜੀ ਵਿਖੇ ਜਾ ਕੇ ਮੁਕੰਮਲ ਹੋਵੇਗਾ। ਉਹ ਤੁਸੀਂ ਦੇਖ ਸਕਦੇ ਹੋ ਕਿ ਗੱਤਕੇ ਦੇ ਜ਼ੋਰ ਉੱਥੇ ਵਿਖਾਏ ਜਾ ਰਹੇ ਨੇ। ਉਹ ਵੇਖੋ, ਸਾਹਮਣੇ ਗੱਤਕੇ ਦੇ ਜ਼ੋਰ ਵਿਖਾਏ ਜਾ ਰਹੇ ਨੇ। ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹੋ ਜਿਹੀ ਲਾਈਵ ਸ਼ੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੇ ਗੱਤਕੇ ਦੇ ਜ਼ੋਰ ਵਿਖਾਏ ਜਾ ਰਹੇ ਨੇ, ਤੁਸੀਂ ਉਹ ਦੇਖ ਸਕਦੇ ਹੋ। ਇੱਧਰ ਸੰਗਤ ਸਾਹਮਣੇ ਖੜੀ ਹੋਈ ਹੈ। ਇਸ ਤੋਂ ਪਿੱਛੇ ਸੰਗਤਾਂ ਕੀਰਤਨ ਗਾਇਨ ਕਰਦੀਆਂ ਹੋਈਆਂ ਆ ਰਹੀਆਂ ਨੇ। ਉਹ ਦੇਖੋ, ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਸੰਗਤਾਂ ਉਧਰ ਕੀਰਤਨ ਗਾਇਨ ਕਰਦੀਆਂ ਇੱਧਰ ਨੂੰ ਆ ਰਹੀਆਂ ਨੇ।